ਜਿੱਥੇ ਤੁਸੀਂ ਸਾਨੂੰ ਆਉਣ ਤੇ ਆਉਂਦੇ ਸਾਰ ਹੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਆਡੀਓ ਸੁਣਾਈ। ਸੋ ਮੈਂ ਦੱਸਣਾ ਚਾਹਾਂਗਾ ਕਿ ਉਹ ਇੱਕੋ ਇੱਕ ਸ਼ਖਸ ਹੈ ਜਿਹੜੇ ਪੂਰੇ ਦੇਸ਼ ਦੇ ਅੰਦਰ ਕਹੂੰਗਾ, ਪੂਰੇ ਵਰਲਡ ਦੇ ਅੰਦਰ, ਜਿਹੜੇ ਵਾਅਦੇ ਨਹੀਂ ਕਰਦੇ, ਗਰੰਟੀਆਂ ਦਿੰਦੇ। ਸੋ ਆਪਾਂ ਦੇਖਿਆ ਹੀ ਹੈ, ਜਿਹੜੀ ਵੀ ਗਰੰਟੀ ਦਿੱਤੀ ਉਹ ਤੇ ਕੰਮ ਚੱਲ ਰਿਹਾ। ਬਹੁਤ ਸਾਰੀਆਂ ਗਰੰਟੀਆਂ ਪਾਸ ਹੋ ਗਈਆਂ, ਜਿਵੇਂ ਬਿਜਲੀ ਦਾ ਬਿੱਲ, ਲੋਕਾਂ ਦਾ ਬਿੱਲ ਜ਼ੀਰੋ ਮਾਫ ਹੋ ਗਿਆ, 80% ਘਰਾਂ ਦਾ ਬਿੱਲ ਨਹੀਂ ਆ ਰਿਹਾ। ਉਸ ਤੋਂ ਬਾਅਦ ਸਿੱਖਿਆ ਕ੍ਰਾਂਤੀ ਦੇ ਆਪਾਂ ਦੇਖ ਰਹੇ ਹਾਂ, ਗਰੰਟੀ ਦਿੱਤੀ ਸੀ ਬੱਚਿਆਂ ਦੇ ਐਜੂਕੇਸ਼ਨ ਨੂੰ ਉੱਪਰ ਚੱਕਾਂਗੇ, ਚੱਕ ਰਹੇ ਆ। ਤੁਸੀਂ ਆਪ ਨਾਲ ਜਾ ਕੇ ਸਿੱਖਿਆ ਕ੍ਰਾਂਤੀ ਦੇਖਿਆ ਹੀ ਹੈ, ਖਬਰਾਂ ਲਗਾਈਆਂ, ਕਰੋੜਾਂ, 20,000 ਕਰੋੜ ਤੋਂ ਵੱਧ ਜਿਹੜਾ ਪਿੰਡਾਂ ਦੇ ਸਕੂਲਾਂ ਦੇ ਵਿੱਚ ਲੱਗੇ। ਉਸ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਤੁਹਾਡਾ ਬਹੁਤ ਸਾਥ ਹੈ। ਤੁਸੀਂ ਦੇਖਿਆ ਕਿੰਨਾ ਇਹ ਕੰਮ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਸਾਡੀ ਸਰਕਾਰ ਕਰ ਰਹੀ ਹੈ। ਸੋ ਆਪ ਜੀ ਨਾਲ ਵਾਅਦਾ ਹੈ ਕਿ ਦਿੱਤੀ ਹੋਈ ਗਰੰਟੀ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ ਸੁਪਰੀਮੋ ਦੀ ਆ। ਤੁਸੀਂ ਅੱਜ ਮੰਗ ਪੱਤਰ ਦਿੱਤਾ ਹੈ, ਪਹਿਲਾਂ ਵੀ ਦਿੱਤਾ ਹੈ। ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੀ ਇਹ ਮੰਗ ਨੂੰ 90%, 99% ਮੈਂ ਕੋਸ਼ਿਸ਼ ਕਰੂੰਗਾ, ਮੈਂ ਤੇ 100% ਕੋਸ਼ਿਸ਼ ਕਰੂੰਗਾ, ਪਰ ਮੈਨੂੰ ਆਸ ਹੈ ਕਿ ਤੁਹਾਡੀ ਇਹ ਮੰਗ ਪੂਰੀ ਹੋਵੇਗੀ। ਸੋ ਇਸ ਟਾਈਮ ਡਿਪਾਰਟਮੈਂਟ ਵੀ ਮੇਰੇ ਕੋਲ ਹੈ ਪ੍ਰਮਾਤਮਾ ਦੀ ਕਿਰਪਾ ਨਾਲ। ਸੋ ਮੈਂ ਆਪਣੇ ਅਫਸਰ ਸਾਹਿਬਾਨਾਂ ਦਾ ਸਲਾਹ ਕਰਕੇ ਤੁਹਾਨੂੰ 5-7 ਦਿਨਾਂ ਦੇ ਵਿੱਚ ਹੀ ਦੱਸ ਦਊਂਗਾ। ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਇਜਾਜ਼ਤ ਲਵਾਂਗਾ, ਤੁਹਾਡੀ ਬੇਨਤੀ ਉਹਨਾਂ ਦੇ ਅੱਗੇ ਰੱਖਾਂਗਾ ਕਿ ਸਾਡੇ ਸਾਰੇ ਲੁਧਿਆਣੇ ਪ੍ਰੈਸ ਕਲੱਬ ਦੀ, ਜਿਹੜਾ ਜੀਟੀ ਪ੍ਰੈਸ ਕਲੱਬ ਹੈ, ਇਹਨਾਂ ਦੀ ਮੰਗ ਹੈ, ਆਪਾਂ ਵਾਅਦਾ ਵੀ ਕੀਤਾ, ਗਰੰਟੀ ਦਿੱਤੀ ਹੈ, ਪੂਰੀ ਕਰਨੀ ਹੈ। ਸੋ ਤੁਹਾਡੇ ਨਾਲ ਮੇਰਾ ਵੀ ਵਾਅਦਾ ਹੈ ਕਿ ਤੁਹਾਡੀ ਇਹ ਗਰੰਟੀ ਪੂਰੀ ਹੋਵੇਗੀ। ਪੂਰੀ ਕੋਸ਼ਿਸ਼ ਕਰਾਂਗਾ ਮੈਂ ਤੁਹਾਡੀ ਇਹ ਗਰੰਟੀ ਪੂਰੀ ਕਰਾਉਣ ਨੂੰ। ਜਿਹੜੀ ਵੀ ਅੱਜ ਮੰਗ ਪੱਤਰ ਤੁਸੀਂ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤਾ ਹੈ, ਇਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡਾ ਕੱਲ੍ਹ ਸੋਮਵਾਰ ਹੀ ਮੈਂ ਪਹੁੰਚਾ ਦਿਆਂਗਾ। ਤੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਕੇ ਤੁਹਾਨੂੰ ਜ਼ਰੂਰ, ਕਿਉਂਕਿ ਮਹਿਦੂਦਾ ਜੀ, ਗਰੇਵਾਲ ਸਾਹਿਬ ਸਾਰੇ ਹੀ, ਅਮਨ ਹੁਣੀ ਸਾਰੇ ਖੜ੍ਹੇ ਆ, ਸਾਰੇ ਹੀ ਭਰਾ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਹੀ ਜਾਣਦੇ ਹੋ ਤੁਸੀਂ, ਤੁਹਾਡੀ ਇਹ ਮੰਗ ਪੂਰੀ ਹੋਵੇਗੀ। ਸੋ ਅੱਜ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਦਿੱਤਾ, ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸੋ ਇੰਨਾ ਹੀ ਕਹਿੰਦਾ ਹੋਇਆ ਫਤਿਹ ਦੀ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ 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 ਧੰਨਵਾਦ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ। ਦੇਖੋ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਉਚੇਚੇ ਨੀਚੇ ਤੱਕ ਜੀ, ਉਚੇਚੇ ਤੌਰ ਦੇ ਉੱਤੇ ਜਿਹੜਾ ਮੰਗ ਪੱਤਰ ਸੀ ਨਾਮ ਤੇ, ਉਹਨਾਂ ਦੇ ਨਾਲ ਨਾਲ ਇਹਨਾਂ ਨੇ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਨਾਮ ਦੇ ਉੱਤੇ ਵੀ ਲਿਆ। ਔਰ ਸਿੰਘ ਭੋਲਾ ਗਰੇਵਾਲ ਜੀ ਦੀ ਗੱਲ ਕੀਤਾ ਤਾਂ ਇਹਨਾਂ ਨੇ ਕੱਲ੍ਹ ਹੀ ਕਹਿ ਦਿੱਤਾ ਸੀ ਵੀ ਮੈਨੂੰ ਮੰਗ ਪੱਤਰ ਦਿਓ, ਮੈਂ ਡੀਓ ਲੈਟਰ ਭੇਜਾਂਗਾ। ਪ੍ਰਬੰਧਕ ਕਮੇਟੀ ਜਿਹੜੀ ਸਨਮਾਨਿਤ ਕਰਨ ਵਾਲੀ ਆ, ਹਰਸ਼ਦੀਪ ਕੋਸ਼ਲ ਜੀ, ਰਵੀ ਜੀ, ਰਵੀ ਜੀ ਥੱਲੇ ਤੁਹਾਡੀ ਥੱਲੇ ਹੋਆ, ਤੁਸੀਂ ਕਮੇਟੀ ਦੇ ਹਿਸਾਬ ਨਾਲ ਚੱਲਿਆ ਕਰੋ। ਤੇ ਉਸ ਤੋਂ ਬਾਅਦ ਪ੍ਰਿੰਸ ਜੀ ਤੇ ਸ਼ਾਨ ਜੀ ਤੇ
ਕ੍ਰਿਸਟਲ ਕੰਪਨੀ ਤੋਂ ਆਏ ਹੋਏ ਲੋਂਗੀਆ ਜੀ ਨੂੰ ਬੇਨਤੀ ਹੈ ਕਿ ਉਹ ਵੀ ਆਉਣ, ਆਪਣਾ ਸਨਮਾਨ ਚਿੰਨ੍ਹ ਲੈਣ।
ਮਾਰਕੀਟ ਮੈਨੇਜਰ ਪਰਮਜੀਤ ਸਿੰਘ ਜੀ ਲੌਂਗੀਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਉਣ। ਸਾਡਾ ਹੁਣ ਜਿਹੜਾ ਸਨਮਾਨ ਆ ਉਹ ਕਰ ਰਹੇ ਨੇ ਸਾਡੀ ਸਨਮਾਨਿਤ ਕਮੇਟੀ, ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ, ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ। ਤੇ ਇੱਕ ਥੋੜ੍ਹੀ ਜਿਹੀ ਫੋਟੋ ਕਰ ਰਹੇ ਨੇ, ਥੋੜ੍ਹਾ ਜਿਹਾ ਫੋਟੋ ਪਿੱਛੇ ਕਰਕੇ ਕਰ ਲਓ ਨਾ, ਤੇ ਸਾਰਿਆਂ ਦੀ ਫੋਟੋ ਆ ਜਾਊਗੀ। ਥੋੜ੍ਹਾ ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਬੇਨਤੀ ਆ, ਥੋੜ੍ਹਾ ਥੋੜ੍ਹਾ ਪਿੱਛੇ ਹੋ ਕੇ ਫੋਟੋ ਕਰੋ। ਅੱਗੇ ਹੋ ਜਾ।
ਇੱਕ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਅਗਰ ਕਿਸੇ ਦਾ ਨਾਂ ਨਹੀਂ ਬੋਲਿਆ ਗਿਆ
ਥੋੜ੍ਹਾ ਜਿਹਾ ਪਿੱਛੇ ਹੋ ਜਾਓ,
ਤੇ ਸਾਨੂੰ ਮਾਫ ਕਰਿਓ, ਹੋ ਸਕਦਾ ਮਿਸਟੇਕ ਹੋ ਗਈ ਹੋਵੇ, ਕਿਉਂਕਿ ਅਸੀਂ ਨਾਂ ਬੁਲਾਉਣ ਨਹੀਂ ਆਏ, ਅਸੀਂ ਕੰਮ ਕਰਾਉਣ ਆਏ ਹਾਂ। ਕੰਮ ਹੋਣਾ ਚਾਹੀਦਾ, ਨਾਂ ਤੋਂ ਕੋਈ ਮਤਲਬ ਨਹੀਂ ਹੈ। ਨਾਂ ਜਿਹਦਾ ਰਹਿ ਗਿਆ, ਮੈਨੂੰ ਮਾਫੀ ਦਿਓ। ਹਾਂ, ਅਗਰ ਕੋਸ਼ਿਸ਼ ਕਰਾਂਗੇ ਜਿਹਦਾ ਜਿਹਦਾ ਨਾਂ ਹੋਊਗਾ ਅਸੀਂ ਬੋਲਾਂਗੇ ਜ਼ਰੂਰ।
ਅੱਛਾ, ਦੂਜਾ ਸੀਗਾ ਵੀ ਕੁਝ ਨਾਮ ਜਿਹੜੇ ਰਹਿ ਗਏ ਸੀ ਮੈਂ ਬੋਲ ਦਿੰਦਾ। ਪੱਤਰਕਾਰ ਦੇਸ਼ ਦੁਨੀਆ ਹਰਜਿੰਦਰ ਸਿੰਘ ਚੰਦੀ ਜਲੰਧਰ, ਜਗਜੀਤ ਸਿੰਘ ਜੱਗਾ ਲੁਧਿਆਣਾ ਤੇ ਹਰਪ੍ਰੀਤ ਸਿੰਘ ਜੀ ਪ੍ਰਿੰਸ, ਸਰਦਾਰ ਗੁਰਮੀਤ ਸਿੰਘ ਜੀ Indian Express chairman, photo journalist Pritpal Singh Pali ji. Card ਜੀ, ਅੱਛਾ ਜੀ, ਕਾਰਡ ਜਿਹੜਾ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਭੁੱਲ ਸਿੰਘ ਗਰੇਵਾਲ, ਦਲਜੀਤ ਸਿੰਘ ਭੋਲਾ ਗਰੇਵਾਲ ਕਾਰਡ ਵੀ ਲਾਂਚ ਕਰਨ ਲੱਗੇ ਨੇ। ਮੈਂ ਫੇਰ ਬੇਨਤੀ ਕਰਦਾ, ਪ੍ਰਬੰਧਕ ਕਮੇਟੀ ਜਿਹੜੀ ਸਨਮਾਨਿਤ ਕਮੇਟੀ, ਸਨਮਾਨ ਕਰਨ ਵਾਲੀ ਕਮੇਟੀ ਬਣਾਈ ਸੀ, ਉਹ ਪਿੱਛੇ ਖੜੀ ਆ, ਉਸ ਨੂੰ ਬੇਨਤੀ ਹੈ ਕਿ ਅੱਗੇ ਹੋਵੋ। ਤੇ ਇਹਦੇ ਵਿੱਚ ਪਨੇਸਰ ਜੀ ਨਹੀਂ ਦਿਖਾਈ ਦੇ ਰਹੇ। ਪਨੇਸਰ ਜੀ ਇੱਧਰ ਜਾਓ, ਜੋ ਸਿਸਟਮ ਬਣਿਆ ਨਾ ਉਹਦੇ ਹਿਸਾਬ ਨਾਲ ਚੱਲਣਾ ਆਪਾਂ।
ਥੋੜਾ ਜਿਹਾ ਘੇਰਾ ਥੋੜਾ ਜਿਹਾ ਖੁੱਲਾ ਕਰ ਲਓ, ਫੋਟੋ ਸਾਰੇ।
ਘੇਰਾ ਥੋੜਾ ਜਿਹਾ ਖੁੱਲਾ ਕਰੋ ਜੀ। ਰਵੀ ਜੀ, ਘੇਰਾ ਥੋੜਾ ਜਿਹਾ ਖੁੱਲਾ ਕਰਕੇ ਫੋਟੋ ਕਰਾਓ। ਵੱਡਾ ਵੱਡਾ ਘੇਰਾ ਕਰੋ, ਵੱਡਾ ਘੇਰਾ ਕਰੋ ਜੀ, ਥੋੜਾ ਜਿਹਾ ਵੱਡਾ। ਬੇਨਤੀ ਹੈ, ਮੈਂ ਕੋਰ ਕਮੇਟੀ ਨੂੰ ਬੇਨਤੀ ਕਰਦਾ ਔਰ ਪੱਤਰਕਾਰਾਂ ਨੂੰ ਬੇਨਤੀ ਕਰਦਾ ਵੀ ਜਿੰਨੀ ਵੱਡੀ ਫੋਟੋ ਬਣਦੀ ਉਨਾ ਹੀ ਜ਼ਿਆਦਾ ਵਧੀਆ।
ਇੱਕ ਇੱਕ ਫੁੱਟ ਪਿੱਛੇ ਹੋ ਜਾਓ, ਇੱਕ ਇੱਕ ਫੁੱਟ ਪਿੱਛੇ ਹੋ ਜਾਓ ਜੀ, ਇੱਕ ਇੱਕ ਫੁੱਟ ਪਿੱਛੇ ਹੋ ਜਾਓ। ਕੈਮਰਾਮੈਨ ਜਿੰਨੇ ਵੀ ਨੇ, ਇੱਕ ਇੱਕ ਫੁੱਟ ਪਿੱਛੇ ਹੋ ਜਾਓ। ਸਾਰਿਆਂ ਨੂੰ ਬੇਨਤੀ ਆ ਵੀ ਫੋਟੋ ਵਧੀਆ ਆ ਜਾਏਗੀ।
ਮੇਰੇ ਸਾਰੇ ਵੀ ਥੋੜੇ ਥੋੜੇ ਪਿੱਛੇ ਹੋ ਜਾਓ, ਥੋੜੇ ਥੋੜੇ, ਸਾਰਿਆਂ ਦੀ ਥੋੜੀ।
ਰੇਨੂ ਰਾਜਪੂਤ ਜੀ ਲੁਧਿਆਣਾ ਹੈਡਲਾਈਨ ਤੋਂ ਆਏ ਨੇ ਤੇ ਕੈਬਨਿਟ ਮੰਤਰੀ ਸਾਹਿਬ, ਅਸੀਂ ਬੇਨਤੀ ਕਰਦੇ ਹਾਂ, ਸਾਡੀਆਂ ਕੁਝ ਸ਼ਖਸੀਅਤਾਂ ਨੂੰ ਸਨਮਾਨਿਤ ਕਰਕੇ ਜਾਇਓ। ਅਵਾਰਡ ਦੇ ਕੇ ਜਾਣੇ ਨੇ, ਅਵਾਰਡ ਦੇ ਕੇ ਜਾਣੇ ਨੇ ਜੀ। ਸਭ ਤੋਂ ਪਹਿਲਾਂ ਗੁਰਮੀਤ ਸਿੰਘ ਜੀ, ਜਿਹੜੇ ਫੋਟੋ ਜਰਨਲਿਸਟ ਨੇ, ਉਹ ਅੱਗੇ ਆਉਣ ਆਪਣਾ ਅਵਾਰਡ ਲੈਣ। ਹੁਣ ਮੰਤਰੀ ਸਾਹਿਬ ਤੇ ਭੋਲਾ ਗਰੇਵਾਲ ਜੀ ਅਵਾਰਡ ਦੇਣਗੇ ਕੁਝ ਪੱਤਰਕਾਰ।